ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨਜੀਤ ਬੁਟੀਕ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਕਾਟਨ ਦੇ TAMANNA BRAND ਦੇ ਸੂਟ। ਇਹ ਬਹੁਤ ਸੋਹਣੇ ਸੂਟ ਨੇ, ਮੈਚਿੰਗ ਸੂਟ ਨੇ। ਇਹ ਸੈਂਟਰ 'ਚ ਡਿਜੀਟਲ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਤੇ ਸਾਰਾ ਹਾਈਲਾਈਟ ਕੀਤਾ ਹੋਇਆ ਚੇਨ ਸਟਿਚ ਤੇ ਨੋਟ ਸਟਿਚ ਨਾਲ। ਇਹ ਡਿਜੀਟਲ ਪ੍ਰਿੰਟ ਸਾਰਾ ਹਾਈਲਾਈਟ ਕੀਤਾ ਹੋਇਆ, ਕਿਤੇ ਕਿਤੇ ਸਟੋਨ ਲੱਗਿਆ ਹੋਇਆ ਔਰ ਜੈਪੁਰੀ ਪ੍ਰਿੰਟ ਬਣਿਆ ਹੋਇਆ ਸਾਰਾ। ਇਹ TAMANNA BRAND ਦੇ ਸੂਟ ਨੇ ਜੀ, ਟੈਗ ਤੁਸੀਂ ਦੇਖ ਸਕਦੇ ਹੋ। ਪਲੇਨ ਇਹਦੀ ਬਾਟਮ ਰਹੂਗੀ, ਬੈਕ ਵੀ ਇਹਦੀ ਸੇਮ ਡਿਜ਼ਾਈਨ 'ਚ ਰਹੂਗੀ। ਦੇਖੋ, ਇਹ ਬੈਕ ਸਾਈਡ ਹੈ, ਸੇਮ ਡਿਜ਼ਾਈਨ ਹੈ। ਫਰੰਟ ਹੈ ਜਿਹੜਾ ਉਹ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਨਾਲ। ਫੁੱਲ ਪਿਓਰ ਦਾ ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਰਾਇਲ ਲੁੱਕ ਦੇਣ ਵਾਲੇ ਸੂਟ ਨੇ ਜੀ, ਬਹੁਤ ਸੋਹਣੇ। ਇਹ ਦੇਖੋ, ਸੂਟ ਰੈਡੀ ਹੋਣ ਤੋਂ ਬਾਅਦ ਕੁਝ ਇਦਾਂ ਦੀ ਲੁੱਕ ਆਊਗੀ। ਸਾਢੇ ਨੌ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਇਹ ਪਿਆਰੇ ਜਿਹੇ ਸੂਟ। ਨੈਕਸਟ ਕਲਰ ਆ ਗਿਆ ਇਹਦਾ, ਦੇਖੋ, same design, same print, Tamanna brand, reasonable price. Bottom ਦੀ ਲੁੱਕ ਦੇਖੋ, ਸੌਫਟ ਜੀ ਕਾਟਨ ਹੈ, ਬਿਲਕੁਲ ਸੌਫਟ ਕਾਟਨ। ਬੈਕ ਸਾਈਡ ਇਹ ਆ ਗਿਆ ਇਹਦਾ ਦੁਪੱਟਾ। ਇਹ ਦੇਖੋ ਸੂਟ ਰੈਡੀ ਹੋਣ ਤੋਂ ਬਾਅਦ ਦੀ ਲੁੱਕ। ਨੈਕਸਟ ਆ ਗਿਆ ਗ੍ਰੇ ਕਲਰ। ਇਹ ਜਿਨ੍ਹਾਂ ਨੂੰ ਸਕਿਨ ਦੀ ਐਲਰਜੀ ਹੈ ਜੀ, ਉਹਨਾਂ ਲਈ ਬਹੁਤ ਸੋਹਣੇ ਸੂਟ ਨੇ। ਪੂਰਾ ਸੌਫਟ ਫੈਬਰਿਕ ਹੈ, ਕੋਈ ਕੰਪਲੇਂਟ ਨਹੀਂ ਇਹਨਾਂ ਸੂਟਾਂ ਦੀ। ਇਹ ਦੇਖੋ, ਇਹ ਬਾਟਮ ਆ ਗਈ, ਇਹ ਬੈਕ ਸਾਈਡ ਆ ਗਈ। ਇਹ ਆ ਗਿਆ ਇਹਦਾ ਨੈਕਸਟ ਕਲਰ, ਲਾਈਟ ਬਾਵਾ। ਇਹ ਦੇਖੋ, ਇਹ ਇਹਦਾ ਦੁਪੱਟਾ, ਦੁਪੱਟਾ ਪਹਿਲਾਂ ਖੋਲ ਕੇ ਦਿਖਾਤਾ, ਸੇਮ ਹੀ ਨੇ ਜੀ ਸਾਰੇ। ਇਹ ਸਾਰੇ ਪ੍ਰਿੰਟ 'ਚ ਕੱਟਦਾਣਾ ਤੇ ਨੋਟ ਸਟਿਚ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ। ਦੇਖੋ, ਨੈਕਸਟ ਕਲਰ ਆ ਗਿਆ ਇਹਦਾ ਗ੍ਰੀਨ, ਪੈਰਟ ਗ੍ਰੀਨ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਬਣਾਏ ਹੋਏ ਨੇ ਇਹਨਾਂ ਸੂਟਾਂ 'ਚ ਸਾਰੇ। ਦੇਖੋ ਇਹ ਦੁਪੱਟਾ, ਇਹ ਸੂਟ ਰੈਡੀ ਹੋਣ ਤੋਂ ਬਾਅਦ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। TAMANNA BRAND ਹੈ। ਸਾਢੇ ਨੌ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆਰਟੀਕਲ ਆ ਗਿਆ, ਇਹਦੀ ਡਿਜ਼ਾਈਨਿੰਗ ਚੇਂਜ ਹੈ ਬਟ TAMANNA BRAND ਹੈ। ਇਹ ਗਰਲਿਸ਼ ਲੁੱਕ ਦੇ ਸੂਟ ਆ ਗਏ ਜੀ। ਇਹ ਦੇਖੋ, ਵੱਡੇ ਫਲਾਰ ਵਾਲਾ ਟ੍ਰੈਂਡ ਚੱਲ ਰਿਹਾ। ਇਹ ਸਾਰਾ ਸਟੋਨ ਵਰਕ ਕੀਤਾ ਹੋਇਆ ਡਿਜੀਟਲ ਪ੍ਰਿੰਟ ਤੇ। ਇਹ ਜਿਹੜਾ ਸ਼ਰਟ ਹੈ, ਸ਼ਰਟ ਦੇ ਵਿੱਚ ਨਾ ਬਰੀਕ ਬਰੀਕ ਲਾਈਨਿੰਗ ਵਾਲੀ ਕਾਟਨ ਹੈ, ਇਹ ਬਰੀਕ ਲਾਈਨਾਂ ਨੇ ਇਹਦੇ ਵਿੱਚ। ਪਲੇਨ ਆ ਗਈ ਇਹਦੀ ਬਾਟਮ, ਇਹ ਦੇਖੋ plain bottom, Tamanna brand, same price ਹੈ ਜੀ ਸਾਢੇ ਨੌ ਸੌ ਰੁਪਇਆ। ਦੁਪੱਟਾ ਇਹਦਾ ਬਹੁਤ ਹੀ ਪਿਆਰਾ, ਫੁੱਲ ਪਿਓਰ ਦੁਪੱਟਾ, ਢਾਈ ਮੀਟਰ ਦਾ, ਡਿਜੀਟਲ ਪ੍ਰਿੰਟ। ਇਹ ਦੇਖੋ, ਸੂਟ ਰੈਡੀ ਹੋਣ ਤੋਂ ਬਾਅਦ ਦੀ ਲੁੱਕ ਦੇਖੋ। ਇਹਦਾ ਨੈਕਸਟ ਕਲਰ ਆ ਗਿਆ, ਕਿਹੜਾ ਕਲਰ ਹੈ ਇਹ? ਪੈਟਰੋਲ ਕਲਰ। ਇਹ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਨੇ ਸਾਰੇ। ਇਹ ਆ ਗਈ ਇਹਦੀ ਬਾਟਮ।
ਸ਼ਰਟ, ਪਿਓਰ ਦਾ ਦੁਪੱਟਾ। ਸੂਟ ਰੈਡੀ ਹੋਣ ਤੋਂ ਬਾਅਦ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਨੈਕਸਟ ਕਲਰ ਆ ਗਿਆ ਇਹਦਾ। ਬਹੁਤ ਸੋਹਣੇ ਸੂਟ ਨੇ ਜੀ, ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ। ਇਹ ਆ ਗਿਆ ਇਹਦਾ ਪਿਆਰਾ ਜਿਹਾ ਦੁਪੱਟਾ, ਫੁੱਲ ਪਿਓਰ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ।